ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਪਰਮੇਸ਼ਰ ਦੀ ਦਇਆ ਮਿਹਰ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਚੜ੍ਹਦੀ ਕਲਾ 'ਚ ਹਾਂ। ਤੇ ਤੁਸੀਂ ਹੁਣ ਸੋਚਦੇ ਹੋਵੋਗੇ ਵੀ ਭਾਈ ਸਾਹਿਬ ਆ ਸਕਰੀਨ ਤੇ ਕੀ ਦਿਖਾ ਰਿਹਾ ਬੀਬੀ ਦੀ ਫੋਟੋ। ਹੁਣ ਇਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਿੰਦਾ, ਜੇ ਅਗਰ ਤੁਸੀਂ ਇਹ ਵੀਡੀਓ ਨੂੰ ਦੇਖ ਲਓਗੇ ਤਾਂ ਹੋ ਸਕਦਾ ਤੁਸੀਂ ਵੀ ਕਿਸੇ ਠੱਗੀ ਤੋਂ ਬਚ ਜਾਓ, ਕਿਉਂਕਿ ਠੱਗੀ ਲੱਗਦੀ ਲੱਗਦੀ ਬਚੀ ਹੈ ਤੇ ਠੱਗਾਂ ਦਾ ਕੋਈ ਚਿਹਰਾ ਮੋਹਰਾ ਨਹੀਂ ਹੁੰਦਾ। ਤੇ ਇਸ ਠੱਗ ਦੀਆਂ ਮੈਂ ਤੁਹਾਨੂੰ ਕੋਈ ਦੋ ਚਾਰ ਫੋਟੋ ਦਿਖਾ ਦੇਣਾ ਹੋ ਰਿਹਾ ਹੈ। ਠੀਕ ਹੈ ਜੀ, ਆਹਾ ਫੋਟੋ ਹੈ ਤੇ ਅਸਲੀ ਜਿਹੜਾ ਮਸਲਾ ਹੈ ਉਹ ਮੈਂ ਤੁਹਾਨੂੰ ਹੁਣ ਦਿਖਾਉਣਾ। ਇਹ ਆਹ ਹੈ ਜੀ, ਇਹ ਫੇਸਬੁੱਕ ਤੇ ਮੈਨੂੰ ਰਿਕੁਐਸਟ ਆਈ ਹੈ ਹਰਜੀਤ ਕੌਰ ਹਰਜੀ ਦੀ। ਮੈਂ ਸੋਚਿਆ ਉਹ ਤੁਹਾਨੂੰ ਜਿਹੜੀ ਫਸਟ 'ਚ ਫੋਟੋ ਦਿਖਾਈ ਹੈ ਪਹਾੜੀ ਏਰੀਏ ਦੀ, ਮੈਂ ਕਿਹਾ ਵੀ ਚੱਲ ਕਈ ਵਾਰੀ ਸੰਗਤਾਂ ਜਾਂਦੀਆਂ, ਉਹਨਾਂ 'ਚ ਕੋਈ ਜਾਣਦਾ ਹੁੰਦਾ, ਉਹਨੇ ਭੇਜਤੀ ਹੁੰਦੀ ਹੈ। ਤੇ ਮੈਂ ਐਕਸੈਪਟ ਕੀਤੀ ਤੇ ਇਹਨਾਂ ਨੇ ਮੈਨੂੰ ਸਤਿ ਸ਼੍ਰੀ ਅਕਾਲ ਬੁਲਾਈ ਤੇ ਉਵੇਂ ਹੀ ਆਪਾਂ ਬੁਲਾਤੀ। ਤੇ ਗਾਹਾਂ ਫਿਰ ਇਹਨਾਂ ਦਾ ਕੀ ਸੀਗਾ ਵੀ ਆਹ ਦੇਖੋ, ਇਹ ਇਹ ਕਹਿੰਦੇ ਜੀ ਵੀ ਮੇਰਾ ਬੇ ਬੇਟਾ ਸੌਰੀ ਮੇਰਾ ਬੱਚਾ ਹਸਪਤਾਲ 'ਚ ਦਾਖਲ ਹੈ ਤੇ ਮੇਰਾ ਹਜ਼ਾਰ ਰੁਪਈਆ ਘੱਟ ਗਿਆ ਤੇ ਮੈਂ ਦਵਾਈ ਲੈਣ ਆਈ ਸੀ, ਤੇ ਮੈਨੂੰ ਕਿਰਪਾ ਕਰਕੇ ਕਹਿੰਦੇ ਵੀ ਹਜ਼ਾਰ ਰੁਪਈਆ ਗੂਗਲ ਕਰ ਦਿਓ ਤੇ ਮੈਂ ਵਾਪਸ ਕਰ ਦੂੰਗੀ। ਅੱਛਾ, ਹੁਣ ਮੈਨੂੰ ਵੀ ਪਤਾ ਵੀ ਇਹ ਵਾਪਸ ਵਾਲੀਆਂ ਗੱਲਾਂ ਤਾਂ ਹੁੰਦੀਆਂ ਨਹੀਂ, ਜਦੋਂ ਆਪਾਂ ਕਿਸੇ ਨੂੰ ਜਾਣਦੇ ਨਹੀਂ ਤੇ ਆਪਾਂ ਕਿਵੇਂ ਮੰਗ ਲਾਂਗੇ ਕਿਸੇ ਤੋਂ ਪੈਸੇ। ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜੀ ਕਿੱਥੇ ਹਸਪੀਟਲ 'ਚ? ਇਹਨਾਂ ਨੇ ਕਿਹਾ ਲੁਧਿਆਣੇ। ਆਹ ਦੇਖੋ ਲਿਖਿਆ ਵਾ ਇਹਨਾਂ ਨੇ ਲੁਧਿਆਣੇ, ਤੇ ਆਹ ਲਿਖਿਆ ਲੁਧਿਆਣੇ ਡੀ ਐਮ ਸੀ ਵਿੱਚ ਹੈ ਜੀ। ਮੈਂ ਲਿਖਿਆ ਵੀ ਮੈਂ ਡੀ ਐਮ ਸੀ ਹੀ ਹੂੰ, ਕਹਾਂ ਹੋ ਆਪ? ਤੇ ਮੈਂ ਆਪਣੇ ਦੋਸਤ ਕੇ ਸਾਥ ਹੂੰ ਯਹਾਂ। ਉਹਨੇ ਮੈਨੂੰ ਬਲੌਕ ਮਾਰਤਾ ਜੀ ਇਸ ਬੀਬੀ ਨੇ। ਆਹ ਦੇਖ ਲਓ ਥੱਲੇ ਤੁਸੀਂ ਦੇਖਦੇ ਹੋ, ਉਹਨੂੰ ਪਤਾ ਲੱਗ ਗਿਆ ਵੀ ਬੰਦਾ ਤਾਂ ਲੋਕਲ ਹੀ ਹੈ, ਮੈਂ ਤਾਂ ਗਲਤੀ ਉਹ ਕਰ ਲਿਆ, ਜਾਂ ਕਿਤੋਂ ਦੇ ਵੀ ਹੋਣ ਇਹ ਵੀ ਮੰਨ ਲਓ ਜਿੱਥੋਂ ਦੀ ਮੈਂ ਆਪਣੀ ਜਾਣਕਾਰੀ ਦਿੱਤੀ ਉੱਥੇ ਹੀ ਫੜਿਆ ਤਾਂ ਬੰਦਾ। ਤੇ ਜੇਕਰ ਮੈਂ ਹੋ ਸਕਦਾ ਵੀ ਇਹਨੂੰ ਤਰਸ ਦੇ ਆਧਾਰ 'ਤੇ ਹਜ਼ਾਰ ਰੁਪਈਆ ਪਾ ਦਿੰਦਾ, ਤਾਂ ਇਹ ਵੀ ਹੋ ਸਕਦਾ ਸੀ ਵੀ ਇਹਨਾਂ ਦਾ ਕੋਈ ਟਰੈਪ ਹੋਵੇ ਬੰਦੇ ਨੂੰ ਫਸਾਉਣ ਦਾ ਕਿਸੇ ਵੀ ਤਰੀਕੇ ਨਾਲ, ਮੰਨ ਕੇ ਵੀ ਖਾਤਾ ਲਿੰਕ ਹੋ ਗਿਆ ਤੇ ਮੁੜ ਕੇ ਜਿਵੇਂ ਮਰਜ਼ੀ ਚੱਕ ਲਓ ਅਗਲੇ ਦੇ ਅਕਾਊਂਟ 'ਚੋਂ ਪੈਸੇ। ਤੇ ਇਸ ਕਰਕੇ ਵੀ ਹੁਣ ਭਾਈ ਆਹ ਦੇਖ ਲਓ ਵੀ ਚੰਗੀ ਟੌਰ ਫੌਰ ਵੀ ਬੀਬੀ ਦੀ ਕੱਢੀ ਵੀ ਆ, ਵਧੀਆ ਥਾਂ 'ਤੇ ਫੋਟੋ ਪਾਈਆਂ। ਮੈਂ ਇਹ ਵੀ ਤੁਹਾਨੂੰ ਨਹੀਂ ਕਹਿ ਰਿਹਾ ਕਿ ਇਹ ਇਹੀ ਬੀਬੀ ਹੈ ਜਿਹਦੀਆਂ ਫੋਟੋਆਂ, ਹੋ ਸਕਦਾ ਕਿਸੇ ਨੇ ਫੋਟੋ ਕਿਸੇ ਦੀਆਂ ਹੋਰ ਲਾਈਆਂ ਹੋਣ ਤੇ ਜਾਅਲੀ ਫੇਕ I D ਬਣਾ ਕੇ ਕੋਈ ਹੋਵੇ, ਤੇ ਹੋਵੇ ਤਾਂ ਇਹ ਵੀ ਹੋ ਸਕਦੀ ਹੈ ਵੀ ਕਿਹਾ ਨਹੀਂ ਜਾ ਸਕਦਾ, ਕਿਉਂਕਿ ਕਿਸੇ 'ਤੇ ਵਿਸ਼ਵਾਸ ਕੀ ਕਰਾਂਗੇ। ਆਹ ਦੇਖੋ ਇਹ ਇਹਦੀਆਂ ਬੀਬੀ ਦੀਆਂ ਫੋਟੋ ਹੈ।
ਆਹ ਫੋਟੋ ਹੈ, ਇਹਨਾਂ ਨੂੰ ਧਿਆਨ ਨਾਲ ਦੇਖ ਲਓ ਅਤੇ ਹਰਜੀਤ ਕੌਰ ਹਰਜੀ I D ਦੇਖ ਲਓ ਵੀ ਭਾਈ ਜੇ ਕਿਸੇ ਨੂੰ ਪਤਾ ਵੀ ਲੱਗੇ ਇਹਦੇ ਬਾਰੇ ਵੀ ਇਹ ਕੌਣ ਹੈ ਅਤੇ ਕਿੱਥੋਂ ਹੈ, ਤਾਂ ਮੈਨੂੰ ਮੇਰਾ ਭਰਾ ਜ਼ਰੂਰ ਦੱਸਿਓ ਅਤੇ ਜਾਂ ਕੋਈ ਇਹਦਾ ਕਿਤੇ ਨੰਬਰ ਮਿਲੇ। ਅਤੇ ਇਹੋ ਜਿਹੀਆਂ ਠੱਗੀਆਂ ਤੋਂ ਬਚੋ, ਕਿਉਂਕਿ ਇਹ ਨਹੀਂ ਪਤਾ ਮੁੜ ਕੇ ਇਹੋ ਜਿਹੇ ਅਕਾਊਂਟ ਖਾਲੀ ਕਰ ਦਿੰਦੇ ਹੁੰਦੇ ਆ, ਠੀਕ ਹੈ ਨਾ ਜੀ। ਅਤੇ ਜਾਂ ਕੋਈ ਹੋਰ ਐਲੀਗੇਸ਼ਨ ਲਾ ਦੇਣ ਵੀ ਮੈਨੂੰ ਤਾਂ ਹਜ਼ਾਰ ਰੁਪਈਆ ਕਿਉਂ ਦਿੱਤਾ, ਕੀ ਦਿੱਤਾ। ਇਹ ਅੱਜ ਕੱਲ੍ਹ ਸਭ ਸੱਚ ਹੀ ਹੈ। ਅਤੇ ਇਸ ਕਰਕੇ ਮੇਰੇ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਇਹੋ ਜਿਹੀਆਂ ਫੇਕ ਆਈਡੀਆਂ ਤੋਂ ਜਾਂ ਐਂ ਦੇ ਮੈਸੇਜ ਕਰਨ ਵਾਲਿਆਂ ਤੋਂ ਬਚੋ, ਇਹੋ ਜਿਹੇ ਚਿਹਰੇ ਮੋਹਰੇ ਨੂੰ ਨਾ ਦੇਖੋ। ਇਹ ਕੋਈ ਪਤਾ ਨਹੀਂ ਵੀ ਚਿਹਰਾ ਮੋਹਰਾ ਕਿਹਦਾ ਅਤੇ ਕੀ ਹੈ ਅਤੇ ਕੀ ਹੋ ਰਿਹਾ। ਠੀਕ ਹੈ ਜੀ। ਅਤੇ ਮੇਰੇ ਭਰਾ ਸਾਰੇ ਜਾਣੇ ਇਸ ਤਰੀਕੇ ਦੀਆਂ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਪੋਸਟਾਂ ਨੂੰ ਸ਼ੇਅਰ ਲਾਇਕ ਕਰੋ ਅਤੇ ਆਪਣੀ ਰਾਏ ਜ਼ਰੂਰ ਥੱਲੇ ਲਿਖੋ। ਅਤੇ ਜੇ ਕੋਈ ਤੁਹਾਡਾ ਵੀ ਮਸਲਾ ਹੈ, ਆਪਣੀ ਵੀਡੀਓ ਬਣਾ ਕੇ ਫੋਟੋ ਖਿੱਚ ਕੇ ਮੈਨੂੰ ਭੇਜੋ ਅਤੇ ਮੈਂ ਆਪਣੇ ਚੈਨਲ 'ਤੇ ਉਹ ਨਸ਼ਰ ਜ਼ਰੂਰ ਕਰਾਂਗਾ। ਅਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਅਤੇ ਆਹ ਫੇਰ ਦੇਖ ਲਓ ਹਰਜੀਤ ਕੌਰ ਹਰਜੀ। ਠੀਕ ਹੈ ਜੀ, ਸਾਰਿਆਂ ਦਾ ਧੰਨਵਾਦ ਜੀ।